ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ Gurudwara Bibhor Sahib, ਜੋ ਕਿ ਨੰਗਲ ਵਿਖੇ ਸਥਿਤ ਹੈ। ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਇਸ ਅਸਥਾਨ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਈ ਮਹੀਨੇ ਬਿਰਾਜੇ। ਸੰਮਤ ਸਤਾਰਾਂ ਸੌ ਤਰਵੰਜਾ ਭਾਦਰੋਂ ਸੁਦੀ ਅਸ਼ਟਮੀ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਸਤਲੁਜ ਦੇ ਕੰਢੇ ਇਸ ਜਗ੍ਹਾ ਅਸਥਾਨ ਤੇ ਚੌਪਈ ਸਾਹਿਬ ਦਾ ਉਚਾਰਨ ਕੀਤਾ। ਸੰਬਤ ਸਤਰਾਂ ਸਹਿਜ ਭਣੀਜੈ, ਅਰਥ ਸਹਸ ਫੁਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਲੁਜ ਗ੍ਰੰਥ ਸੁਧਾਰਾ। ਇਹ ਸਥਾਨ ਨੰਗਲ ਡੈਮ ਸਤਲੁਜ ਦਰਿਆ ਦੀ ਝੀਲ ਦੇ ਕਿਨਾਰੇ ਉੱਤੇ ਸਥਿਤ ਹੈ। ਦੱਸਦੇ ਹਨ ਕਿ ਕਿਸੇ ਵੇਲੇ ਸਤਲੁਜ ਦਰਿਆ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਦੇ ਵਹਿੰਦਾ ਸੀ। ਸੋ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਬਿਭੌਰ ਸਾਹਿਬ ਤੇ ਸੰਖੇਪ ਇਤਿਹਾਸ ਇਸ ਦਾ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।